ਐਤਵਾਰ ਦੇ ਦਿਨ ਉਹ ਵੇਖ ਵਿਖਾਈ ਲਈ ਰੱਖ ਲੈਂਦੇ ਹਨ। ਬਲਰਾਜ ਵਿੰਮੀ ਨੂੰ ਕਹਿੰਦਾ ਹੈ ਕਿ ਪੁੱਤਰ, ਤੂੰ ਤੇ ਰਹਿਣ ਹੀ ਦੇ, ਹੋਟਲ ਵਿੱਚ ਪੌੜੀਆਂ ਵਗੈਰਾ ਹੁੰਦੀਆਂ ਹਨ ਤੇ ਫਰਸ਼ ਵੀ ਤਿਲਕਣਾ ਹੁੰਦਾ ਹੈ। ਵਿੰਮੀ ਕਹਿੰਦੀ, ਹਾਂਜੀ ਪਾਪਾ ਜੀ, ਤੁਸੀਂ ਸਾਰੇ ਜਾਓ, ਮੈਂ ਤਾਂ ਘਰ ਹੀ ਰਹਾਂਗੀ, ਤੁਸੀਂ ਫੋਨ ਵਿੱਚ ਫੋਟੋ ਖਿੱਚ ਲਿਆਇਓ, ਮੈਂ ਵੇਖ ਲਵਾਂਗੀ। ਸੋਨੂ, ਵਿਕਾਸ ਤੇ ਮੰਮੀ ਪਾਪਾ ਚਾਰੇ ਚਲੇ ਜਾਂਦੇ ਹਨ। ਜਦੋਂ ਉਹ ਹੋਟਲ ਵਿੱਚ ਪਹੁੰਚੇ ਤਾਂ ਅਵਨੀਸ਼, ਸੁਸ਼ਮਾ ਤੇ ਕੀਰਤ ਪਹਿਲਾਂ ਹੀ ਉੱਥੇ ਪਹੁੰਚੇ ਹੋਏ ਸਨ। ਬਲਰਾਜ ਤੇ ਸੋਨੂ ਨੇ ਕੀਰਤ ਨੂੰ ਪਹਿਲਾਂ ਹੀ ਵੇਖਿਆ ਹੋਇਆ ਸੀ। ਬਲਰਾਜ ਰੇਨੂ ਤੇ ਵਿਕਾਸ ਨੂੰ ਪੁੱਛਦਾ ਹੈ ਕਿ ਲੜਕੀ ਕਿਵੇਂ ਦੀ ਲੱਗੀ? ਕੀਰਤ ਲੰਮੀ ਪਤਲੀ, ਤਿੱਖੇ ਨੈਣ ਨਕਸ਼, ਰੰਗ ਸਾਂਵਲਾ ਹੋਣ ਦੇ ਬਾਵਜੂਦ ਵੀ ਬਹੁਤ ਸੋਹਣੀ ਲੱਗਦੀ ਸੀ। ਲਾਈਟ ਪਿੰਕ ਰੰਗ ਦੇ ਸੂਟ ਵਿੱਚ ਤਾਂ ਸਗੋਂ ਜ਼ਿਆਦਾ ਹੀ ਫੱਬ ਰਹੀ ਸੀ। ਰੇਨੂ ਕਹਿੰਦੀ, ਕੁੜੀ ਤੇ ਸੋਹਣੀ ਹੈ, ਪਰ ਉਹ ਵਿਚੋਲਾ ਕਿੱਥੇ ਗਿਆ, ਆਇਆ ਨਹੀਂ? ਬਲਰਾਜ ਕਹਿੰਦਾ, ਉਹ ਕਈ ਥਾਵਾਂ ਤੇ ਜਾਂਦੇ ਰਹਿੰਦੇ ਹਨ, ਲੇਟ ਹੋ ਗਿਆ ਹੋਣਾ ਏ। ਅਵਨੀਸ਼ ਮੈਰਿਜ ਬਿਊਰੋ ਵਾਲੇ ਨੂੰ ਫੋਨ ਕਰਦਾ ਹੈ ਕਿ ਅਜੇ ਤੱਕ ਆਇਆ ਨਹੀਂ। ਉਹ ਕਹਿੰਦਾ ਹੈ ਕਿ ਮੈਂ ਬਸ ਹੋਟਲ ਦੇ ਬਾਹਰ ਹੀ ਆ ਗਿਆ ਹਾਂ ਤੇ ਉਹ ਅੰਦਰ ਆ ਗਿਆ। ਵਿਚੋਲਾ ਕਹਿੰਦਾ, ਹਾਂਜੀ ਦੱਸੋ ਫਿਰ, ਠੀਕ ਹੈ ਲੜਕੀ? ਬਲਰਾਜ ਨੂੰ ਕਹਿੰਦਾ ਹੈ। ਬਲਰਾਜ ਰੇਨੂ ਤੇ ਵਿਕਾਸ ਨੂੰ ਇਸ਼ਾਰਾ ਕਰਦਾ ਹੈ ਤਾਂ ਰੇਨੂ ਸੋਨੂ ਨੂੰ ਕਹਿੰਦੀ ਹੈ, ਤੈਨੂੰ ਪਸੰਦ ਹੈ ਕੁੜੀ? ਸੋਨੂ ਕਹਿੰਦਾ, ਹਾਂਜੀ ਮੰਮੀ, ਮੈਨੂੰ ਤੇ ਠੀਕ ਹੈ, ਤੁਸੀਂ ਵੇਖ ਲਵੋ। ਰੇਨੂ ਕਹਿੰਦੀ, ਇੱਕ ਪਾਸੇ ਜਾ ਕੇ ਕੁੜੀ ਨੂੰ ਕੁਝ ਪੁੱਛਣਾ ਹੈ ਤਾਂ ਪੁੱਛ ਲੈ। ਸੋਨੂ ਕਹਿੰਦਾ, ਮੰਮੀ ਨਹੀਂ, ਠੀਕ ਏ, ਮੈਂ ਕੁਝ ਨਹੀਂ ਪੁੱਛਣਾ। ਰੇਨੂ ਬਲਰਾਜ ਨੂੰ ਕਹਿੰਦੀ ਹੈ, ਕੁੜੀ ਤਾਂ ਠੀਕ ਹੈ, ਮੈਂ ਗੱਲਬਾਤ ਕਰ ਲਵਾਂ? ਤੇ ਉਹ ਜਾ ਕੇ ਕੀਰਤ ਕੋਲ ਬੈਠ ਗਈ। ਹਾਂਜੀ ਬੇਟਾ, ਤੁਸੀਂ ਕਿੱਥੋਂ ਤੱਕ ਪੜ੍ਹਾਈ ਕੀਤੀ ਹੈ? ਕੀਰਤ ਕਹਿੰਦੀ, ਜੀ ਮੈਂ ਬੀਏ ਕਰ ਰਹੀ ਹਾਂ ਤੇ ਆਈਲੈਟਸ ਵਿੱਚ ਸਾਢੇ ਸੱਤ ਬੈਂਡ ਆਏ ਹਨ। ਰੇਨੂ ਕਹਿੰਦੀ, ਬੀਏ ਦੇ ਨਾਲ ਆਈਲੈਟਸ ਕਿਵੇਂ ਕਰ ਲਈ? ਕੀਰਤ ਕਹਿੰਦੀ, ਜੀ ਮੈਂ ਬੀਏ ਕਰ ਰਹੀ ਹਾਂ ਤੇ ਆਈਲੈਟਸ ਵਿੱਚ ਸਾਢੇ ਸੱਤ ਬੈਂਡ ਆਏ ਹਨ। ਰੇਨੂ ਕਹਿੰਦੀ, ਬੀਏ ਦੇ ਨਾਲ ਆਈਲੈਟਸ ਕਿਵੇਂ ਕਰ ਲਈ? ਕੀਰਤ ਕਹਿੰਦੀ, ਜੀ ਮੈਂ ਬੀਏ ਕਰ ਰਹੀ ਹਾਂ ਤੇ ਆਈਲੈਟਸ ਦਾ ਟੈਸਟ ਤਾਂ ਮੈਂ ਇੱਕ ਮਹੀਨਾ ਕਲਾਸਾਂ ਲਾ ਕੇ ਦਿੱਤਾ ਸੀ। ਰੇਨੂ ਬਲਰਾਜ ਨੂੰ ਕਹਿੰਦੀ ਹੈ ਕਿ ਕੁੜੀ ਤਾਂ ਠੀਕ ਹੈ, ਪਰ ਤੇਜ਼ ਵਾਹਵਾ ਲੱਗਦੀ ਹੈ। ਬਲਰਾਜ ਕਹਿੰਦਾ, ਜ਼ਮਾਨਾ ਤੇਜ਼ ਦਾ ਹੀ ਹੈ। ਮਨ ਵਿੱਚ ਸੋਚਦਾ ਹੈ ਕਿ ਤੈਨੂੰ ਕਾਬੂ ਕਰਨ ਵਾਲੀ ਵੀ ਇੱਕ ਚਾਹੀਦੀ ਹੈ। ਉਹ ਵਿਚੋਲੇ ਨੂੰ ਕਹਿੰਦਾ ਹੈ ਕਿ ਠੀਕ ਹੈ, ਚਲੋ ਪਿਆਰ ਦਈਏ ਬੱਚਿਆਂ ਨੂੰ, ਤੇ ਉਹ ਉਹਨਾਂ ਨੂੰ ਦੋ ਕੁਰਸੀਆਂ ਤੇ ਬਿਠਾ ਦਿੰਦੇ ਹਨ। ਬਲਰਾਜ ਵਿਕਾਸ ਨੂੰ ਕਹਿੰਦਾ ਹੈ ਕਿ ਜਾ ਮੂੰਹ ਮਿੱਠਾ ਕਰਾਉਣ ਲਈ ਲੱਡੂਆਂ ਦਾ ਡੱਬਾ ਲੈ ਆ। ਵਿਕਾਸ ਲੱਡੂ ਲੈ ਕੇ ਆਇਆ ਤਾਂ ਪਹਿਲਾਂ ਰੇਨੂ ਤੇ ਬਲਰਾਜ ਦੋਵਾਂ ਨੂੰ ਪਿਆਰ ਦਿੰਦੇ ਹੋਏ ਤੇ ਫਿਰ ਅਵਨੀਸ਼ ਅਤੇ ਸੁਸ਼ਮਾ ਪਿਆਰ ਦਿੰਦੇ ਹਨ। ਵਿਕਾਸ ਪਿਆਰ ਦੇਣ ਲੱਗਦਾ ਹੈ ਤਾਂ ਸੁਸ਼ਮਾ ਰੇਨੂ ਨੂੰ ਕਹਿੰਦੀ ਹੈ, ਭੈਣ ਜੀ, ਤੁਹਾਡੀ ਵੱਡੀ ਨੂੰਹ ਕਿਉਂ ਨਹੀਂ ਆਈ?
ਰੇਨੂ ਕਹਿੰਦੀ, ਉਸ ਨੂੰ ਡਾਕਟਰ ਨੇ ਬੈੱਡ ਰੈਸਟ ਦੱਸੀ ਹੋਈ ਹੈ, ਸੱਤਵਾਂ ਮਹੀਨਾ ਚੱਲ ਰਿਹਾ ਹੈ। ਤੁਹਾਡਾ ਬੇਟਾ ਵੀ ਨਹੀਂ ਆਇਆ, ਦੱਸਦੇ ਸੀ ਕਿ ਕੋਚਿੰਗ ਲੈਣ ਚੰਡੀਗੜ੍ਹ ਗਿਆ ਹੋਇਆ ਹੈ। ਸੁਸ਼ਮਾ ਕਹਿੰਦੀ, ਹਾਂਜੀ, ਉਹ ਆਈ ਏ ਐਸ ਦੀ ਤਿਆਰੀ ਕਰ ਰਿਹਾ ਹੈ, ਤਾਂ ਕਰਕੇ ਉਹ ਕਹਿੰਦਾ ਸੀ ਕਿ ਤੁਸੀਂ ਵੇਖ ਵਿਖਾਈ ਕਰ ਲਓ। ਅਵਨੀਸ਼ ਨੇ ਹੋਟਲ ਵਾਲੇ ਨੂੰ ਚਾਹ ਦਾ ਆਰਡਰ ਦੇ ਦਿੱਤਾ। ਵੇਟਰ ਪਹਿਲਾਂ ਕੋਲਡ ਡਰਿੰਕ ਤੇ ਸਨੈਕਸ ਵਗੈਰਾ ਦੇ ਗਏ। ਥੋੜ੍ਹੀ ਦੇਰ ਬਾਅਦ ਚਾਹ ਤੇ ਮਠਿਆਈ ਪਕੌੜੇ ਲੈ ਆਏ। ਸੋਨੂ ਤੇ ਕੀਰਤ ਹੁਣ ਇਕੱਠੇ ਬੈਠ ਗਏ ਤੇ ਗੱਲਬਾਤ ਕਰਨ ਲੱਗੇ ਤੇ ਬਲਰਾਜ ਅਵਨੀਸ਼ ਨੂੰ ਕਹਿੰਦਾ ਹੈ ਕਿ ਵਿਆਹ ਦੀ ਤਰੀਕ ਪੱਕੀ ਕਰ ਲਈਏ। ਰੇਨੂ ਕਹਿੰਦੀ, ਜੀ ਆਪਾਂ ਵਿਆਹ ਬਿੰਮੀ ਦੇ ਬੱਚਾ ਹੋਣ ਤੋਂ ਬਾਅਦ ਹੀ ਕਰਾਂਗੇ, ਨਹੀਂ ਫਿਰ ਮੁਸ਼ਕਲ ਹੋਵੇਗਾ। ਬਲਰਾਜ, ਫਿਰ ਤਾਂ ਬੱਚੇ ਦਾ ਸਵਾ ਮਹੀਨਾ ਪੂਰਾ ਕਰਦੇ ਪੰਜ ਛੇ ਮਹੀਨੇ ਲੰਘ ਜਾਣਗੇ, ਸਗੋਂ ਸਾਦਾ ਵਿਆਹ ਕਰਕੇ ਬਿੰਮੀ ਦੀ ਗੋਦ ਭਰਾਈ ਦੀ ਰਸਮ ਨੂੰ ਇਕੱਠੀ ਹੀ ਪਾਰਟੀ ਕਰ ਲੈਂਦੇ ਹਾਂ, ਫਿਰ ਗਰਮੀ ਵੀ ਜ਼ਿਆਦਾ ਹੋ ਜਾਣੀ ਹੈ। ਅਵਨੀਸ਼ ਕਹਿੰਦਾ, ਵੀਹ ਮਾਰਚ ਨੂੰ ਰੋਹਨ ਦਾ ਟੈਸਟ ਹੈ, ਉਸ ਤੋਂ ਬਾਅਦ ਜਦੋਂ ਮਰਜ਼ੀ ਰੱਖ ਲਓ। ਬਲਰਾਜ, ਐਤਵਾਰ ਸਤਾਈ ਮਾਰਚ ਨੂੰ ਸਵੇਰੇ ਮੰਦਰ ਵਿੱਚ ਫੇਰੇ ਕਰਾ ਕੇ ਸਾਡੇ ਘਰ ਛੋਟੀ ਜਿਹੀ ਪਾਰਟੀ ਕਰ ਲਵਾਂਗੇ, ਜ਼ਿਆਦਾ ਖਰਚ ਮੈਂ ਨਹੀਂ ਕਰਨਾ, ਦੋਵਾਂ ਨੂੰ ਕੈਨੇਡਾ ਵੀ ਭੇਜਣਾ ਹੈ। ਅਵਨੀਸ਼ ਕਹਿੰਦਾ, ਪਾਰਟੀ ਅਸੀਂ ਕਰਾਂਗੇ, ਸਾਡਾ ਫਰਜ਼ ਬਣਦਾ ਹੈ। ਬਲਰਾਜ ਕਹਿੰਦਾ, ਨਹੀਂ ਜੀ, ਐਵੇਂ ਦੋਹਰਾ ਖਰਚ ਕਰ ਜ਼ਰੂਰ ਕਰਨਾ ਏ, ਅਸੀਂ ਗੋਦ ਭਰਾਈ ਦੀ ਰਸਮ ਕਰਨੀ ਹੀ ਹੈ। ਅਵਨੀਸ਼ ਕਹਿੰਦਾ, ਚਲੋ ਜਿਵੇਂ ਤੁਹਾਡੀ ਮਰਜ਼ੀ। ਬਲਰਾਜ ਕਹਿੰਦਾ, ਚਲੋ ਜੀ ਹੁਣ ਅਸੀਂ ਚੱਲਦੇ ਹਾਂ, ਅੱਜ ਤੇਰਾਂ ਤਰੀਕ ਹੋ ਗਈ, ਬਸ ਇੱਕ ਐਤਵਾਰ ਲੰਘਣਾ ਵਿੱਚ, ਫਿਰ ਮਿਲਦੇ ਹਾਂ, ਜੇ ਕੋਈ ਹੋਰ ਗੱਲਬਾਤ ਹੋਈ ਤਾਂ ਫੋਨ ਕਰ ਲਿਓ। ਤੇ ਉਹ ਘਰਾਂ ਨੂੰ ਚਲੇ ਜਾਂਦੇ ਹਨ। ਉਹ ਸਾਰੇ ਜਦੋਂ ਘਰ ਆਏ ਤਾਂ ਬਲਰਾਜ ਬਿੰਮੀ ਦੇ ਅੱਗੇ ਲੱਡੂਆਂ ਦਾ ਡੱਬਾ ਕਰਦਾ ਹੋਇਆ ਕਹਿੰਦਾ ਹੈ ਕਿ ਲੈ ਪੁੱਤਰ, ਤੇਰੇ ਦੇਵਰ ਦਾ ਰੋਕਾ ਹੋ ਗਿਆ ਤੇ ਵਿਆਹ ਵੀ ਪੱਕਾ ਕਰ ਲਿਆ ਹੈ। ਬਿੰਮੀ ਕਹਿੰਦੀ, ਫਿਰ ਤਾਂ ਵਧਾਈਆਂ ਨੇ ਪਾਪਾ ਜੀ, ਮੰਮੀ ਜੀ, ਸੋਨੂ ਨੂੰ ਪਸੰਦ ਆ ਗਈ ਕੁੜੀ? ਰੇਨੂ ਕਹਿੰਦੀ, ਹੋਰ ਪਸੰਦ ਆਉਣੀ ਹੀ ਸੀ, ਕੁੜੀ ਹੈ ਬਹੁਤ ਸੋਹਣੀ। ਬਿੰਮੀ ਕਹਿੰਦੀ, ਵਿਆਹ ਕਦੋਂ ਦਾ ਪੱਕਾ ਕਰਿਆ ਏ? ਬਲਰਾਜ ਕਹਿੰਦਾ, ਵਿਆਹ ਤਾਂ ਪੰਦਰਾਂ ਦਿਨਾਂ ਨੂੰ ਹੈ, ਮੈਂ ਤਾਂ ਇਸ ਐਤਵਾਰ ਹੀ ਕਰ ਲੈਣਾ ਸੀ, ਪਰ ਉਸ ਦਿਨ ਕੁੜੀ ਦੇ ਭਰਾ ਦਾ ਕੋਈ ਟੈਸਟ ਹੈ, ਤਾਂ ਕਰਕੇ ਅਗਲੇ ਐਤਵਾਰ ਸਤਾਈ ਮਾਰਚ ਦਾ ਹੀ ਪੱਕਾ ਕਰ ਲਿਆ ਹੈ। ਬਿੰਮੀ ਕਹਿੰਦੀ, ਤੁਸੀਂ ਵਿਆਹ ਇੰਨੀ ਜਲਦੀ ਰੱਖ ਲਿਆ ਹੈ? ਬਲਰਾਜ ਕਹਿੰਦਾ, ਹਾਂ ਪੁੱਤਰ, ਤੇਰੀ ਗੋਦ ਭਰਾਈ ਦੀ ਰਸਮ ਤੇ ਵਿਆਹ ਦੀ ਪਾਰਟੀ ਇਕੱਠੀ ਹੀ ਕਰ ਦੇਣੀ ਏ। ਸ਼ੀਲਾ ਕਹਿੰਦੀ, ਫਿਰ ਤਾਂ ਤੁਹਾਨੂੰ ਵਧਾਈਆਂ ਨੇ ਬੀਬੀ ਜੀ, ਬਾਊ ਜੀ ਤੁਹਾਨੂੰ ਵੀ, ਹੁਣ ਤਾਂ ਘਰ ਵਿੱਚ ਦੋ ਬਹੂਆਂ ਹੋ ਜਾਣਗੀਆਂ। ਰੇਨੂ ਸ਼ੀਲਾ ਨੂੰ ਖਾਣ ਨੂੰ ਲੱਡੂ ਦਿੰਦੀ ਹੈ ਤਾਂ ਸ਼ੀਲਾ ਕਹਿੰਦੀ, ਬੀਬੀ ਜੀ ਖਾਲੀ ਮੂੰਹ ਮਿੱਠਾ ਕਰਾਉਂਗੇ? ਬਲਰਾਜ ਉਸ ਨੂੰ ਸੌ ਰੁਪਏ ਵਧਾਈ ਦੇ ਕੇ ਦੇ ਦਿੰਦਾ ਹੈ। ਸ਼ੀਲਾ ਕਹਿੰਦੀ ਹੈ ਕਿ ਬਾਬੂ ਜੀ, ਰੱਬ ਤੁਹਾਡੇ ਪਰਿਵਾਰ ਨੂੰ ਖੁਸ਼ੀਆਂ ਦੇਵੇ। ਰੇਨੂ ਕਹਿੰਦੀ, ਰੋਟੀ ਦਾ ਵੇਲਾ ਹੋ ਗਿਆ, ਚੱਲ ਰੋਟੀ ਪਕਾ ਲੈ।
ਸ਼ੀਲਾ ਸਬਜ਼ੀ ਬਣਾਈ ਹੋਈ ਹੈ, ਕਹਿੰਦੀ ਫੁਲਕੇ ਲਾਹ ਦੇਵਾਂ। ਬਲਰਾਜ ਕਹਿੰਦਾ, ਲਾਹ ਦੇ ਫਿਰ ਜਾ ਕੇ, ਦੁਕਾਨ ਵੀ ਵੇਖੀਏ। ਇੰਨੇ ਨੂੰ ਸੋਨੂ ਵੀ ਗੱਡੀ ਖੜ੍ਹੀ ਕਰਕੇ ਆ ਜਾਂਦਾ ਹੈ। ਵਿੰਮੀ ਉਹਦੀਆਂ ਹਰਕਤਾਂ ਕਰਕੇ ਉਸ ਨੂੰ ਬਹੁਤ ਘੱਟ ਬੁਲਾਉਂਦੀ ਸੀ, ਪਰ ਅੱਜ ਉਸਦੀ ਮੰਗਣੀ ਹੋਣ ਕਰਕੇ ਉਸ ਨੂੰ ਕਹਿੰਦੀ ਹੈ, ਸੋਨੂ ਵੀਰੇ ਵਧਾਈ ਹੈ ਮੰਗਣੀ ਤੇ ਵਿਆਹ ਦੀ। ਸੋਨੂ ਕਹਿੰਦਾ, ਭਾਬੀ ਨੂੰ ਵੀ ਵਧਾਈਆਂ, ਤੇਰੇ ਨਾਲ ਕੰਮ ਕਰਾਉਣ ਵਾਲੀ ਨੇ ਆਉਣਾ ਹੈ। ਵਿੰਮੀ ਕਹਿੰਦੀ, ਮੇਰੇ ਨਾਲ ਕੀ ਕੰਮ ਕਰਾਉਣਾ ਹੈ, ਉਸਨੇ ਤਾਂ ਕੈਨੇਡਾ ਹੀ ਚਲੀ ਜਾਣਾ ਏ। ਬਲਰਾਜ ਕਹਿੰਦਾ, ਕੈਨੇਡਾ ਜਾਣ ਵਿੱਚ ਤਾਂ ਟਾਈਮ ਲੱਗਦਾ ਹੈ, ਫਾਈਲ ਲਾਉਣ ਤੋਂ ਬਾਅਦ ਕਾਫੀ ਸਮਾਂ ਲੱਗ ਜਾਂਦਾ ਹੈ, ਤਾਂ ਹੀ ਵਿਆਹ ਛੇਤੀ ਰੱਖਿਆ। ਆਈਲੈਟਸ ਕਰਨ ਤੋਂ ਬਾਅਦ ਦੋ ਸਾਲ ਦੇ ਵਿੱਚ ਹੀ ਕਾਗਜ਼ ਲਾਉਣੇ ਪੈਂਦੇ ਹਨ। ਦੋ ਮਹੀਨੇ ਤਾਂ ਹੋ ਵੀ ਗਏ ਨੇ ਉਸ ਨੂੰ ਆਈਲੈਟਸ ਦਾ ਟੈਸਟ ਪਾਸ ਕੀਤੇ ਨੂੰ। ਵਿੰਮੀ ਕਹਿੰਦੀ, ਮੈਨੂੰ ਫੋਟੋ ਤਾਂ ਵਿਖਾਓ ਮੇਰੀ ਦੇਵਰਾਣੀ ਦੀ। ਉਹ ਵਿਕਾਸ ਨੂੰ ਕਹਿੰਦੀ ਹੈ, ਤੁਸੀਂ ਵੀ ਗੱਲਾਂ ਦੱਸੋ ਕੁਝ, ਬੋਲਦੇ ਹੀ ਨਹੀਂ। ਵਿਕਾਸ ਫੋਨ ਵਿੱਚੋਂ ਬਿੰਮੀ ਨੂੰ ਸੋਨੂ ਤੇ ਕੀਰਤ ਦੀ ਫੋਟੋ ਵਿਖਾਉਂਦਾ ਹੈ। ਬਿੰਮੀ ਕਹਿੰਦੀ ਫੋਟੋ ਵੇਖ ਕੇ ਇੱਕਦਮ ਚੌਂਕ ਜਾਂਦੀ ਹੈ। ਇਸ ਕੁੜੀ ਦਾ ਨਾਂ ਕੀ ਏ? ਰੇਨੂ ਕਹਿੰਦੀ, ਇਸ ਦਾ ਨਾਂ ਕੀਰਤ ਏ, ਤੂੰ ਜਾਣਦੀ ਇਸ ਨੂੰ? ਬਲਰਾਜ ਕਹਿੰਦਾ, ਕੀ ਗੱਲ ਬਿੰਮੀ ਪੁੱਤਰ, ਤੂੰ ਇਸ ਨੂੰ ਵੇਖ ਕੇ ਹੈਰਾਨ ਕਿਉਂ ਹੋ ਗਈ? ਕੋਈ ਗੱਲ ਤਾਂ ਨਹੀਂ ਇਸ ਕੁੜੀ ਬਾਰੇ ਤੈਨੂੰ ਪਤਾ? ਬਿੰਮੀ ਸੋਚਦੀ ਹੈ ਕਿ ਕੀ ਦੱਸਾਂ ਮੈਂ ਕੀਰਤ ਦੇ ਬਾਰੇ। ਨਹੀਂ ਪਾਪਾ ਜੀ, ਮੈਨੂੰ ਲੱਗਦਾ ਮੈਂ ਇਸ ਨੂੰ ਸ਼ਾਇਦ ਕਿਤੇ ਵੇਖਿਆ ਹੋਵੇਗਾ। ਤਾਂ ਥੋੜ੍ਹਾ ਸੋਚਣ ਲੱਗ ਪਈ, ਸ਼ਾਇਦ ਸਾਡੇ ਕਾਲਜ ਵਿੱਚ ਪੜ੍ਹਦੀ ਸੀ। ਸੋਨੂ ਕਹਿੰਦਾ, ਫੇਰ ਤਾਂ ਭਾਬੀ ਤੂੰ ਜਾਣਦੀ ਹੋਵੇਂਗੀ ਕੀਰਤ ਨੂੰ। ਬਿੰਮੀ ਕਹਿੰਦੀ, ਨਹੀਂ, ਵੈਸੇ ਹੀ ਵੇਖਿਆ ਹੋਵੇਗਾ, ਮਿਲੀ ਤਾਂ ਨਹੀਂ ਮੈਨੂੰ ਕਦੀ। ਬਿੰਮੀ ਉਂਝ ਵੀ ਕਦੀ ਕੀਰਤ ਨੂੰ ਮਿਲੀ ਨਹੀਂ ਸੀ। ਰੋਹਨ ਨੇ ਦੂਰੋਂ ਹੀ ਵਿਖਾਈ ਸੀ ਕਿ ਮੇਰੀ ਭੈਣ ਕੀਰਤ ਹੈ। ਉਹ ਗੱਲ ਨੂੰ ਟਾਲ ਤਾਂ ਦਿੰਦੀ ਹੈ, ਪਰ ਉਸ ਲਈ ਇੱਕ ਨਵੀਂ ਮੁਸੀਬਤ ਖੜ੍ਹੀ ਹੋ ਜਾਂਦੀ ਹੈ। ਕੀਰਤ ਤੇ ਰੋਹਨ ਦੀ ਭੈਣ ਹੈ। ਹਾਏ ਰੱਬਾ, ਹੁਣ ਸਭ ਕੁਝ ਮਸਾਂ ਠੀਕ ਹੋਣ ਲੱਗਾ ਸੀ, ਰੋਹਨ ਫਿਰ ਕਿਉਂ ਮੇਰੀ ਜ਼ਿੰਦਗੀ ਵਿੱਚ ਆ ਰਿਹਾ ਏ? ਰੇਨੂ ਕਹਿੰਦੀ, ਕੀ ਸੋਚਣ ਲੱਗ ਪਈ ਏ? ਕੀ ਗੱਲ ਦੇਵਰਾਣੀ ਪਸੰਦ ਨਹੀਂ ਆਈ? ਬਿੰਮੀ ਆਪਣੀ ਘਬਰਾਹਟ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦੀ ਹੋਈ ਕਹਿੰਦੀ ਹੈ, ਨਹੀਂ ਮੰਮੀ ਜੀ, ਕਿੰਨੀ ਸੋਹਣੀ ਹੈ ਤੇ ਬਹੁਤ ਫਬੇਗੀ ਸੋਨੂ ਤੇ ਕੀਰਤ ਦੀ ਜੋੜੀ। ਰੋਟੀ ਖਾ ਕੇ ਬਲਰਾਜ ਤੇ ਵਿਕਾਸ ਦੁਕਾਨ ਤੇ ਚਲੇ ਜਾਂਦੇ ਹਨ ਤੇ ਸੋਨੂ ਆਪਣੇ ਦੋਸਤਾਂ ਨੂੰ ਪਾਰਟੀ ਦੇਣ ਚਲਾ ਗਿਆ। ਬਿੰਮੀ ਫਿਰ ਸੋਚਾਂ ਵਿੱਚ ਡੁੱਬ ਗਈ, ਇਹ ਕੀ ਹੋ ਰਿਹਾ ਹੈ ਮੇਰੀ ਜ਼ਿੰਦਗੀ ਵਿੱਚ? ਸੋਨੂ ਲਈ ਕੀਰਤ ਦਾ ਰਿਸ਼ਤਾ ਹੀ ਆਉਣਾ ਸੀ, ਰੋਹਨ ਦਾ ਕਿਵੇਂ ਸਾਹਮਣਾ ਕਰਾਂਗੀ? ਕਿਵੇਂ ਅਸੀਂ ਦੋਵੇਂ ਆਪਣੇ ਜਜ਼ਬਾਤਾਂ ਨੂੰ ਲੋਕਾਂ ਸਾਹਮਣੇ ਕਾਬੂ ਰੱਖਾਂਗੇ?
ਸੋਨੂ ਦੇ ਵਿਆਹ ਦੀਆਂ ਤਿਆਰੀਆਂ ਹੋਣ ਲੱਗੀਆਂ। ਰੇਨੂ ਸੋਨੂ ਨੂੰ ਲੈ ਕੇ ਸ਼ਾਪਿੰਗ ਕਰਨ ਜਾਂਦੀ, ਕਿਉਂਕਿ ਵਿੰਮੀ ਨੂੰ ਤਾਂ ਡਾਕਟਰ ਨੇ ਬੈੱਡ ਰੈਸਟ ਦੱਸੀ ਹੋਣ ਕਰਕੇ ਉਸਨੇ ਕਿਤੇ ਵੀ ਜਾਣਾ ਨਹੀਂ ਸੀ। ਉਂਝ ਵੀ ਵਿੰਮੀ ਲਈ ਨਵੀਂ ਟੈਨਸ਼ਨ ਬਣ ਗਈ ਸੀ, ਉਸ ਨੂੰ ਵਿਆਹ ਦਾ ਕੋਈ ਚਾਅ ਨਹੀਂ ਸੀ। ਬਲਰਾਜ ਵਿਕਾਸ ਨੂੰ ਕਹਿੰਦਾ ਹੈ ਕਿ ਤੂੰ ਵੀ ਮੰਮੀ ਨਾਲ ਜਾ ਕੇ ਆਪਣੇ ਤੇ ਵਿੰਮੀ ਦੇ ਕੱਪੜੇ ਖਰੀਦ ਲੈ, ਪਰ ਵਿਕਾਸ ਕਹਿੰਦਾ, ਮੰਮੀ ਆਪ ਹੀ ਲੈ ਆਵੇਗੀ, ਮੈਨੂੰ ਨਹੀਂ ਪਤਾ ਕੱਪੜਿਆਂ ਦਾ। ਸੋਨੂ ਕਹਿੰਦਾ, ਇਹਨੇ ਤੇ ਆਪਣੇ ਵਿਆਹ ਨੂੰ ਆਪਣੇ ਕੱਪੜੇ ਨਹੀਂ ਖਰੀਦੇ ਸਨ, ਉਦੋਂ ਵੀ ਮੈਂ ਹੀ ਲੈ ਕੇ ਆਇਆ ਸੀ, ਹੁਣ ਵੀ ਮੈਂ ਹੀ ਲਿਆ ਕੇ ਦਿਆਂਗਾ। ਉਂਝ ਵੀ ਸਾਡਾ ਇੱਕੋ ਮੇਚਾ ਹੈ, ਵੀਰਾ ਜਿਹੜੇ ਮਰਜ਼ੀ ਪਾ ਲਵੇਗਾ। ਬਲਰਾਜ ਸੋਨੂ ਨੂੰ ਘੂਰੀ ਵੱਟਦਾ ਹੈ ਕਿ ਵਿਕਾਸ ਨੂੰ ਬੁਰਾ ਲੱਗੇਗਾ, ਪਰ ਵਿਕਾਸ ਕੁਝ ਨਹੀਂ ਬੋਲਦਾ। ਰੇਨੂ ਕਹਿੰਦੀ, ਬਿੰਮੀ ਲਈ ਮੈਂ ਸੂਟ ਲੈ ਆਵਾਂਗੀ, ਇਸ ਦੀ ਮੰਮੀ ਨੇ ਵੀ ਗੋਦ ਭਰਾਈ ਦਾ ਲੈ ਹੀ ਆਉਣਾ ਹੈ। ਬਲਰਾਜ ਸੋਚਦਾ ਹੈ ਕਿ ਇਸ ਦੀ ਭੁੱਖ ਨਹੀਂ ਜਾਣੀ, ਜੇ ਉਹਨਾਂ ਦੇਣਾ ਵੀ ਹੋਵੇ ਇਹ ਪਹਿਲਾਂ ਹੀ ਸੁਣਾਉਣ ਲੱਗ ਪੈਂਦੀ ਹੈ। ਰੇਨੂ ਕਹਿੰਦੀ, ਤੁਸੀਂ ਵੀ ਆਪਣੇ ਕੱਪੜੇ ਲੈ ਲਵੋ, ਫਿਰ ਐਨੀ ਛੇਤੀ ਟੇਲਰ ਸਿਉਂਦਾ ਨਹੀਂ। ਬਲਰਾਜ ਕਹਿੰਦਾ, ਮੇਰੇ ਕੋਲ ਬਥੇਰੇ ਸੂਟ ਪਏ ਹਨ, ਘਰ ਹੀ ਛੋਟੀ ਜਿਹੀ ਪਾਰਟੀ ਹੈ, ਮੈਂ ਤਾਂ ਉਹੀ ਪਾ ਲਵਾਂਗਾ। ਚੱਲ ਵਿਕਾਸ, ਆਪਾਂ ਚੱਲਦੇ ਹਾਂ, ਇਹ ਮਾਂ ਪੁੱਤ ਬਥੇਰੇ ਨੇ ਪੈਸੇ ਉਡਾਉਣ ਨੂੰ। ਤੇ ਉਹ ਦੋਵੇਂ ਦੁਕਾਨ ਤੇ ਚਲੇ ਜਾਂਦੇ ਹਨ। ਬਲਰਾਜ ਤੇ ਵਿਕਾਸ ਦੁਕਾਨ ਤੇ ਆਉਂਦੇ ਹਨ ਤਾਂ ਨੌਕਰ ਦੁਕਾਨ ਤੇ ਝਾੜੂ ਲਾ ਰਿਹਾ ਸੀ, ਤਾਂ ਉਹ ਬਲਰਾਜ ਨੂੰ ਕਹਿੰਦਾ ਹੈ ਕਿ ਸਰ, ਆਹ ਮੈਂ ਉੱਪਰੋਂ ਸਫਾਈ ਕੀਤੀ ਸੀ, ਆਹ ਇੱਕ ਦਵਾਈ ਵਾਲਾ ਲਿਫਾਫਾ ਪਿਆ ਸੀ, ਤੁਸੀਂ ਰੱਖਿਆ ਹੈ? ਵਿਕਾਸ ਉਸ ਤੋਂ ਲਿਫਾਫਾ ਫੜ ਲੈਂਦਾ ਹੈ ਤੇ ਕਹਿੰਦਾ ਹੈ, ਇਹ ਮੇਰੀ ਦਵਾਈ ਹੈ। ਬਲਰਾਜ ਕਹਿੰਦਾ, ਤੇਰੀ ਦਵਾਈ ਤਾਂ ਮੇਰੇ ਕੋਲ ਹੀ ਹੁੰਦੀ ਹੈ, ਮੈਂ ਹੀ ਤੈਨੂੰ ਦਿੰਦਾ ਹਾਂ, ਇਹ ਕਿਹੜੀ ਦਵਾਈ ਹੈ? ਤੇ ਵਿਕਾਸ ਤੋਂ ਲਿਫਾਫਾ ਫੜ ਕੇ ਵੇਖਣ ਲੱਗਦਾ ਹੈ। ਇਹ ਉਹ ਤਾਂ ਉਹ ਗੋਲੀਆਂ ਹਨ ਡਾਕਟਰ ਵਾਲੀਆਂ ਜੋ ਮੈਂ ਤੈਨੂੰ ਦਿੰਦਾ ਹਾਂ, ਇਹ ਇੱਥੇ ਕਿਵੇਂ ਆਈਆਂ? ਨਾਲੇ ਉਹ ਤਾਂ ਤਿੰਨ ਪੱਤੇ ਹੀ ਰਹਿ ਗਏ ਸੀ, ਇਹ ਤਾਂ ਪੰਜ ਤੇ ਅੱਧਾ ਛੇ ਪੱਤੇ ਹਨ। ਇਹ ਦਵਾਈ ਤਾਂ ਡਾਕਟਰ ਦੇ ਲਿਖੇ ਬਿਨਾਂ ਮਿਲਦੀ ਨਹੀਂ, ਉੱਥੋਂ ਹੀ ਮਿਲਦੀ ਹੈ। ਤੇਰੇ ਕੋਲ ਐਨੀ ਦਵਾਈ ਕਿੱਥੋਂ ਆਈ? ਵਿਕਾਸ ਕੁਝ ਵੀ ਨਹੀਂ ਬੋਲ ਰਿਹਾ ਸੀ। ਬਲਰਾਜ ਕਹਿੰਦਾ ਗੁੱਸੇ ਨਾਲ ਬੋਲਦਾ ਹੋਇਆ, ਕਿਉਂ ਨਹੀਂ, ਇਹ ਗੋਲੀਆਂ ਤੂੰ ਕਿੱਥੋਂ ਲਈਆਂ? ਵਿਕਾਸ ਕਹਿੰਦਾ, ਕੈਮਿਸਟ ਦੀ ਦੁਕਾਨ ਤੋਂ ਲਈਆਂ ਸੀ। ਬਲਰਾਜ ਕਹਿੰਦਾ, ਕਿਹੜੇ ਕੈਮਿਸਟ ਤੋਂ? ਕਿਹੜਾ ਏ ਜਿਹੜਾ ਬਿਨਾਂ ਪਰਚੀ ਤੋਂ ਨਸ਼ੇ ਦੀਆਂ ਗੋਲੀਆਂ ਵੇਚਦਾ ਏ? ਮੈਂ ਸੋਚਦਾ ਕਿ ਤੇਰੀ ਦਵਾਈ ਘੱਟ ਹੋ ਗਈ ਏ, ਤੂੰ ਚੋਰੀ ਖਾਈ ਜਾਂਦਾ ਏ। ਇਹ ਗੋਲੀਆਂ ਵੀ ਇੱਕ ਤਰ੍ਹਾਂ ਦਾ ਨਸ਼ਾ ਹੀ ਹੈ। ਇਹ ਤਾਂ ਡਾਕਟਰ ਨੇ ਕਿਹਾ ਸੀ ਕਿ ਹੌਲੀ-ਹੌਲੀ ਘੱਟ ਕਰਕੇ ਛੱਡ ਦੇਣੀਆਂ ਨੇ। ਕਿੰਨੀਆਂ ਗੋਲੀਆਂ ਖਾ ਜਾਂਦਾ ਏ ਦਿਨ ਦੀਆਂ? ਵਿਕਾਸ ਕਹਿੰਦਾ, ਦੋ ਦੋ ਤਿੰਨ ਟਾਈਮ ਖਾਂਦਾ ਹਾਂ।
ਬਲਰਾਜ ਕਹਿੰਦਾ, ਤੇ ਇੱਕ ਇੱਕ ਮੈਂ ਦਿੰਦਾ ਹਾਂ ਤੈਨੂੰ ਤਿੰਨ ਟਾਈਮ, ਤੂੰ ਦਵਾਈ ਛੱਡੀ ਕਿੱਥੇ? ਤਿੰਨ ਗੋਲੀਆਂ ਤੇ ਡਾਕਟਰ ਨੇ ਉਦੋਂ ਵੀ ਨਹੀਂ ਦਿੱਤੀਆਂ ਸੀ। ਦੋ ਦੋ ਤਿੰਨ ਤਿੰਨ ਟਾਈਮ ਕਿਹਾ ਸੀ, ਛੇ ਗੋਲੀਆਂ ਰੋਜ਼ ਦੀਆਂ, ਤੇ ਤੂੰ ਨੌ ਗੋਲੀਆਂ ਖਾਣ ਲੱਗ ਪਿਆ। ਵਿਕਾਸ ਕਹਿੰਦਾ, ਮੇਰੇ ਤੋਂ ਉੱਠਿਆ ਨਹੀਂ ਜਾਂਦਾ ਇੱਕ ਗੋਲੀ ਖਾ ਕੇ, ਮੇਰਾ ਸਾਰਾ ਸਰੀਰ ਪੀੜਾਂ ਮਾਰਦਾ ਏ ਤੇ ਖਾਂ ਤਾਂ ਖਾਂਦਾ ਏ। ਬਲਰਾਜ ਕਹਿੰਦਾ, ਗੋਲੀਆਂ ਵਾਲਾ ਲਿਫਾਫਾ ਉਹਦੇ ਅੱਗੇ ਸੁੱਟਦਾ ਹੋਇਆ, ਲੈ ਫੜ ਖਾ ਲੈ ਜਿੰਨੀਆਂ ਦਿਲ ਕਰਦਾ ਏ, ਮਰ ਫਿਰ ਮੈਨੂੰ ਨਾ ਕਹੀਂ ਜੇ ਕੋਈ ਬਿਮਾਰੀ ਲੱਗ ਗਈ। ਦੋਵੇਂ ਪਿਓ ਪੁੱਤ ਚੁੱਪਚਾਪ ਕਰਕੇ ਬੈਠ ਜਾਂਦੇ ਹਨ, ਇੱਕ ਦੂਜੇ ਨਾਲ ਕੁਝ ਨਹੀਂ ਬੋਲਦੇ। ਦਸ ਕੁ ਵਜੇ ਜਿਹੜਾ ਮੁੰਡਾ ਦੁਕਾਨ ਤੇ ਰੱਖਿਆ ਸੀ ਉਹ ਆ ਜਾਂਦਾ ਹੈ। ਬਲਰਾਜ ਉਸ ਨੂੰ ਦੁਕਾਨ ਤੇ ਬਿਠਾ ਕੇ ਵਿਕਾਸ ਨੂੰ ਨਾਲ ਲੈ ਕੇ ਘਰ ਆ ਜਾਂਦਾ ਹੈ। ਰੇਨੂ ਤੇ ਸੋਨੂ ਬਾਜ਼ਾਰ ਚਲੇ ਗਏ ਸੀ ਤੇ ਵਿੰਮੀ ਅੰਦਰ ਆਰਾਮ ਕਰ ਰਹੀ ਸੀ। ਬਲਰਾਜ ਵਿਕਾਸ ਦੀ ਪਰਚੀ ਤੇ ਦਵਾਈਆਂ ਲੈ ਕੇ ਉਸ ਨੂੰ ਡਾਕਟਰ ਕੋਲ ਲੈ ਜਾਂਦਾ ਹੈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ।